ਹਾਂਜੀ, ਆਪਾਂ ਪਹੁੰਚ ਕੇ ਬਾਬਾ ਬਡਭਾਗ ਸਿੰਘ ਡੇਰਾ ਸਾਹਿਬ ਧੌਲੀ ਧਾਰ। ਆਜੋ ਤੁਹਾਨੂੰ ਅੰਦਰ ਦਰਸ਼ਨ ਕਰਾਈਏ ਹੁਣ। ਮੈਂ ਬਹੁਤ ਟਾਈਮ ਬਾਅਦ ਆਇਆ ਇੱਥੇ, ਘੱਟੋ ਘੱਟ ਪੰਦਰਾਂ ਸੋਲਾਂ ਸਾਲ ਬਾਅਦ ਆਇਆ ਗਾ। ਉਹਨਾਂ ਸਾਲ ਦਾ ਇਤਿਹਾਸ ਇਤਿਹਾਸ ਲਿਖਿਆ ਇੱਥੋਂ ਦਾ। ਆ ਜੀ ਬਾਬਾ।
ਇਹ ਗੁਰਦੁਆਰਾ ਸਾਹਿਬ ਹਿਮਾਚਲ ਦੇ ਡਿਸਟ੍ਰਿਕਟ ਊਨਾ ਤੋਂ ਪੰਤਾਲੀ ਕਿਲੋਮੀਟਰ ਪਿੰਡ ਮਾੜੀ 'ਚ ਸਥਿਤ ਹੈ ਜੀ। ਬਾਬਾ ਜੀ ਦੇ ਥੋੜ੍ਹਾ ਜੀਵਨ ਬਾਰੇ ਦੱਸਦੇ ਹਾਂ। ਬਾਬਾ ਜੀ ਦਾ ਜਨਮ ਕਰਤਾਰਪੁਰ ਸਾਹਿਬ ਤੇਰ੍ਹਾਂ ਅਗਸਤ ਸਤਾਰਾਂ ਸੌ ਸੋਲਾਂ ਈਸਵੀ ਵਿੱਚ ਹੋਇਆ। ਮਾਤਾ ਰਾਜ ਕੌਰ ਦੀ ਕੁੱਖੋਂ ਪਿਤਾ ਰਾਮ ਸਿੰਘ ਦੇ ਘਰ ਹੁੰਦਾ ਹੈ। ਆਪ ਜੀ ਦੇ ਚਾਰ ਭਰਾ ਅਤੇ ਦੋ ਭੈਣਾਂ ਸਨ, ਬੀਬੀ ਭਾਨੀ ਕੌਰ ਅਤੇ ਬੀਬੀ ਕੁਸ਼ਲ ਦੇਵੀ।
ਇੱਥੇ ਅੰਗਰੇਜ਼ੀ ਵਿੱਚ ਵੀ ਤੁਸੀਂ ਪੜ੍ਹ ਸਕਦੇ ਹੋ, ਉੱਥੇ ਪੰਜਾਬੀ ਸੀ।
ਆਪ ਜੀ ਦੇ ਦੋ ਵਿਆਹ ਹੋਏ ਸਨ। ਆਪ ਜੀ ਦਾ ਪਹਿਲਾ ਵਿਆਹ ਬੀਬੀ ਰਾਧਾ ਜੀ ਨਾਲ ਹੁੰਦਾ ਹੈ। ਉਹਨਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਆਪ ਜੀ ਦੇ ਘਰਦਿਆਂ ਦੇ ਜ਼ੋਰ ਨਾਲ ਆਪ ਜੀ ਦਾ ਵਿਆਹ ਦੂਜਾ ਵਿਆਹ। ਉਹਨਾਂ ਜੀ ਦੀ ਦੂਜੀ ਪਤਨੀ ਦਾ ਨਾਂ ਸੰਗਲੀ ਜੀ ਸੀ। ਬਾਬਾ ਜੀ ਦਾ ਪਿਛੋਕੜ ਦੀ ਗੱਲ ਕਰਦੇ ਹਾਂ ਤਾਂ ਬਾਬਾ ਜੀ ਹਰਗੋਬਿੰਦ ਸਿੰਘ ਜੀ ਦੇ ਪੋਤਰੇ ਧੀਰਮਲ ਦੇ ਪੋਤਰੇ ਦੇ ਪੜਪੋਤਰੇ ਸਨ। ਬਾਬਾ ਜੀ ਸ੍ਰੀ ਹਰਿਗੋਬਿੰਦ ਸਿੰਘ ਜੀ ਦੀ ਸੱਤਵੀਂ ਪੀੜ੍ਹੀ ਦੇ ਵੰਸ਼ ਸਨ।
ਤੇ ਬਾਬਾ ਜੀ ਨੇ ਤਪ ਕੀਤਾ ਸੀਗਾ ਬੇਰੀ ਥੱਲੇ। ਇੱਧਰੋਂ ਪ੍ਰਸ਼ਾਦ ਮਿਲਦਾ ਜੀ, ਪ੍ਰਸ਼ਾਦ ਮਿਲਦਾ ਇੱਧਰੋਂ ਦੇਗ ਕਰਾਉਣ ਨੂੰ। ਆਹ ਉਹ ਬੇਰੀ ਹੈ ਜਿੱਥੇ ਬਾਬਾ ਜੀ ਨੇ ਤਪ ਕਰਿਆ ਸੀ।
ਅਤੇ ਇਸ ਬੇਰੀ ਦੇ ਉੱਪਰ ਵੀਰ ਨਾਹਰ ਸਿੰਘ ਸਰੀਰ ਰਹਿਤ ਪ੍ਰੇਤ ਆਤਮਾ ਦਾ ਵਾਸ ਹੋਇਆ ਕਰਦਾ ਸੀ।
ਕਿਹਾ ਜਾਂਦਾ ਹੈ ਵੀਰ ਨਾਹਰ ਸਿੰਘ ਪ੍ਰੇਤਾਂ ਦਾ ਰਾਜਾ ਸੀ। ਉੱਥੋਂ ਦੇ ਸਾਰੇ ਲੋਕਾਂ 'ਚ ਪੂਰਾ ਖੌਫ ਸੀ ਉਹਨਾਂ ਦਾ, ਪਰ ਬਾਬਾ ਬਡਭਾਗ ਜੀ ਨੇ ਗੁਰੂ ਦੀ ਬਾਣੀ ਨਾਲ ਉਹਨਾਂ ਦਾ ਮਨ ਚਿੱਤ ਕਰਤਾ ਸੀ ਅਤੇ ਫਿਰ ਉਹ ਆਪਣੇ ਚੰਗੇ ਕੰਮ ਹੀ ਕਰਨ ਲੱਗ ਗਏ ਸੀ। ਇਸ ਬੇਰੀ ਥੱਲੇ ਬਾਬਾ ਜੀ ਨੇ ਸਤਾਰਾਂ ਸੌ ਪੰਤਾਲੀ ਈਸਵੀ ਤੋਂ ਸਤਾਰਾਂ ਸੌ ਬਾਹਠ ਈਸਵੀ ਤੱਕ ਸਤਾਰਾਂ ਸਾਲ ਛੇ ਮਹੀਨੇ ਘੋਰ ਤਪੱਸਿਆ ਕੀਤੀ ਹੈ।
ਆ ਕੇ ਬਣਾਈ ਤੂੰ ਮੇਰੀ ਵੀਡੀਓ ਬਣਾਈ ਨਾ, ਮੈਂ ਤੇਰੀ ਹੈ ਨਾ। ਮੂੰਹ ਤੋਂ ਕੈਮਰਾ ਦਾ ਲਕੋ ਲਾ, ਸਾਈਡ ਤੇ ਕਰ ਲਾ ਫੋਨ। ਹਾਂ,
ਸਮਾਧ ਬਣੀ ਆ ਜੀ ਮਾਤਾ ਰਾਜ ਕੌਰ ਜੀ ਦੀ ਅਤੇ ਆਹ ਦੂਜੀ ਸਮਾਧ ਬਾਬਾ ਜੀ ਦੀ ਭੈਣ ਭਾਨੀ ਜੀ ਦੀ। ਹੋਲੇ ਮਹੱਲੇ ਦੇ ਤਿਉਹਾਰ 'ਤੇ ਇੱਥੇ ਸੰਗਤਾਂ ਬਹੁਤ ਦੂਰੋਂ ਆਉਂਦੀਆਂ ਨੇ।
ਬਣਾ ਲਾ ਓਏ ਆਪਦੇ ਜਿਹੜੇ ਬਲੌਗ ਬਣਾਉਣੇ ਆ, ਮੇਰੇ ਸਾਲੇ ਲੈ ਵਾਲੇ ਬਲੌਗਾਂ ਨੇ ਆਹ ਨਹੀਂ ਬਣਾਉਣਾ, ਉਹ ਵੀ ਬਣਾਉਣਾ।
ਇਹ ਜ਼ਿੰਦਗੀ ਭਰ ਲਈ ਕੈਦ ਹੋਈ ਜਾਂਦੀ ਆਪਣੀ, ਯਾਦ ਕਰਾ। ਮੈਂ ਪਤਾ ਕਹੇਗਾ ਵੀ ਗੈਰੀ ਸਟੂਡੀਓ ਨਾਲ ਆਇਆ ਸੀਗਾ।
ਤੂੰ ਕਹੇਗਾ ਮੈਂ ਬੈਂਕ ਨਾਲ ਆਇਆ ਸੀ।
ਓਏ ਜਾ ਚੜਾਏ ਪਏ ਲੋਕਾਂ ਦੇ ਦੋ ਦੋ, ਆਪਣੇ ਇੱਕ ਨਹੀਂ ਚੜਦਾ। ਆ ਆ ਗਈ ਪਾਰਕਿੰਗ ਬਈ ਆਪਣੀ ਹੈ।
ਆਪਣੀ ਵੀ ਬਣਾਈ ਵੀ ਆ ਇਹ। ਮਾਂ ਪਤਾ ਨੀ ਕਿਹੜਾ ਹਾਰਨ ਮੇਰੇ ਕੋਲ ਪੰਜ ਗਏ ਵੀ ਆ ਇਹਦੇ ਵਿੱਚ ਮਾਰੀ ਜਾਂਦਾ ਹਾਰਨ।
ਲਓ ਜੀ, ਆਪਾਂ ਪਹੁੰਚ ਗਏ ਧੌਲੀ ਧਾਰ। ਧੌਲੀ ਧਾਰ ਆਉਂਦਿਆਂ ਨੂੰ ਦੋ ਰਸਤੇ ਪੈਂਦੇ, ਇੱਕ ਪੈਦਲ ਦਾ ਵੀ ਹੈ ਜੋ ਕਿ ਦੋ ਕਿਲੋਮੀਟਰ ਰਹਿ ਜਾਂਦਾ ਗੁਰੂ ਘਰ ਤੋਂ, ਅਤੇ ਇੱਕ ਗੱਡੀ ਉੱਪਰ ਦੀ ਆਉਣਾ ਤਾਂ ਉਹ ਉੱਪਰ ਦੀ ਆਉਣਾ ਪੈਂਦਾ ਗਾ ਪੰਜ ਛੇ ਕਿਲੋਮੀਟਰ। ਅਤੇ ਆਪਾਂ ਗੱਡੀ 'ਤੇ ਹੀ ਆਏ ਹਾਂ ਫਿਲਹਾਲ, ਇਹ ਰਸਤਾ ਕਵਰ ਕੀਤਾ ਸਾਰਾ।
ਧੌਲੀ ਧਾਰ ਦੀ ਅਸੀਂ ਤੁਹਾਨੂੰ ਜ਼ਿਆਦਾ ਵੀਡੀਓ ਨਹੀਂ ਬਣਾ ਕੇ ਦਿਖਾ ਸਕਦੇ, ਕਿਉਂਕਿ ਇੱਥੋਂ ਵੀਡੀਓ ਬਣਾਉਣਾ ਸਖਤ ਮਨ੍ਹਾ ਹੈ ਜੀ। ਥੋੜ੍ਹੇ ਕਲਿੱਪ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਲੋਕ ਇਸ਼ਨਾਨ ਕਰਦੇ ਨੇ ਅਤੇ ਜਲ ਬੋਤਲਾਂ ਦੇ ਵਿੱਚ ਭਰ ਕੇ ਘਰੇ ਲੈ ਕੇ ਜਾਂਦੇ ਨੇ। ਇੱਥੇ ਸ਼ੈੱਡਾਂ ਦਾ ਕੰਮ ਚੱਲ ਰਿਹਾ ਗਾ। ਇੱਥੇ ਬੱਚਿਆਂ ਦੀਆਂ ਜਟਾਵਾਂ ਉਤਾਰੀਆਂ ਜਾਂਦੀਆਂ ਨੇ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਅਗਲੇ ਬਲੌਗ 'ਚ।